ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ R P D ਚੌਵੀ ਦੇ ਨਾਲ ਤੇ ਮੈਂ ਹਾਂ ਨੇਹਾ। ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਹਾਡੇ ਸਭ ਦਾ ਸਵਾਗਤ ਹੈ। ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਾਂਗੇ ਤੇ ਇਸ ਚਰਚਾ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਤਾਂ ਬੇਦੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ।
ਪ੍ਰੋਗਰਾਮ ਦੀ ਹੁਣ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੀ ਖਬਰ ਜੋ ਸਾਹਮਣੇ ਆਈ ਹੈ ਕਿ ਪੰਜਾਬ ਦੇ ਕਲਾਕਾਰ ਜੈ ਰੰਧਾਵਾ, ਜੋ ਕਿ ਫਿਲਮ ਇਸ਼ਕਨਾਮਾ ਛਪੰਜਾ ਦੀ ਸ਼ੂਟਿੰਗ ਕਰ ਰਹੇ ਸੀ, ਉਸ ਦੌਰਾਨ ਉਹ ਜ਼ਖਮੀ ਹੋ ਗਏ ਨੇ। ਅਸਲ ਦੇ ਵਿੱਚ ਕ੍ਰੇਨ ਮਸ਼ੀਨ ਦੇ ਵਿੱਚ ਖਰਾਬੀ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ। ਬੇਦੀ ਜੀ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਹਾਦਸਾ ਹੈ, ਹਾਦਸੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ। ਆਮ ਤੌਰ ਦੇ ਉੱਤੇ ਨਾ ਇਹ ਸ਼ੂਟਿੰਗਸ ਦੇ ਵਿੱਚ ਜਿਹੜੇ ਇਹੋ ਜਿਹੇ ਦ੍ਰਿਸ਼ ਹੁੰਦੇ ਨੇ, ਲੜਾਈ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਹੰਗਾਮੇ ਵਾਲੇ, ਉਹਦੇ ਵਿੱਚ ਬਹੁਤ ਸਾਰੇ ਸਾਡੇ ਕਲਾਕਾਰ ਜਿਹੜੇ ਨੇ ਨਾ, ਉਹ ਆਪਣੇ ਲਈ ਡੁਪਲੀਕੇਟ ਵਰਤਦੇ ਨੇ, ਜਿਹੜੇ ਡੁਪਲੀਕੇਟ ਫਾਈਟਰ ਹੁੰਦੇ ਨੇ।
ਜੀ, ਜੀ, ਜੀ ਬਿਲਕੁਲ ਜੀ।
ਉਹਦਾ ਇਹ ਮਤਲਬ ਹੁੰਦਾ ਹੈ ਵੀ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ ਉਹਦੇ ਵਿੱਚ ਤੁਹਾਡਾ ਸਹਿਯੋਗ ਕਰਦੇ ਨੇ। ਉਹ ਫਾਈਟਰਾਂ ਕੋਲ ਥੋੜ੍ਹੇ ਜਿਹੇ ਆਪਣੇ ਜੁਗਤ ਹੁੰਦੀ ਹੈ, ਉਹ ਕੋਲ ਗੁਣ ਹੁੰਦੇ ਨੇ, ਉਹ ਆਪਣੇ ਹਿਸਾਬ ਦੇ ਨਾਲ ਫਾਈਟ ਕਰਦੇ ਨੇ।
ਜੀ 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 ਹੂੰ
ਲੇਕਿਨ ਕਈ ਵਾਰੀ ਸਾਡੇ ਜਿਹੜੇ ਕਲਾਕਾਰ, ਜਿਹੜੇ ਹੀਰੋ ਹੁੰਦੇ ਨੇ ਫਿਲਮ ਦੇ, ਉਹ ਕਈ ਵਾਰੀ ਇਸ ਗੱਲ ਦੀ ਜ਼ਿੱਦ ਕਰਦੇ ਨੇ ਵੀ ਇਹ ਸੀਨ ਜਿਹੜਾ ਹੈ ਮੈਂ ਆਪਣੇ ਆਪ ਕਰ ਲਵਾਂਗਾ ਤੇ ਇਹਦੇ ਲਈ ਡੁਪਲੀਕੇਟ ਨਹੀਂ ਵਰਤਾਂਗਾ।
ਜੀ ਹੂੰ
ਸੋ ਜੈ ਰੰਧਾਵਾ, ਕਿਉਂਕਿ ਉਹਦੀਆਂ ਆਪਾਂ ਜਿਹੜੀਆਂ ਪਿਛਲੀਆਂ ਫਿਲਮਾਂ ਦੇਖਦੇ ਆ ਨਾ, ਉਹਨਾਂ ਦੇ ਵਿੱਚ ਵੀ ਇਹੀ ਇਤਿਹਾਸ ਆ ਵੀ ਉਹਨੇ ਆਪਣੇ ਆਪ ਨੂੰ ਬੜਾ ਇੱਕ ਸਟਰੋਂਗ ਬੰਦਾ ਦਿਖਾਇਆ ਹਰ ਫਿਲਮ ਦੇ ਵਿੱਚ।
ਜੀ ਜੀ
ਔਰ ਉਹ 'ਚ ਉਹਨੇ ਇੱਥੇ ਵੀ ਚਾਹਿਆ ਵੀ ਆ ਜਿਹੜੀ ਇਸ਼ਕਨਾਮਾ ਛਪੰਜਾ, ਮੇਰੇ ਖਿਆਲ 'ਚ ਇਹੀ ਹੈ ਨਾ ਫਿਲਮ ਦਾ ਨਾਂ, ਇਸ਼ਕਨਾਮਾ ਛਪੰਜਾ, ਉੱਨੀ ਸੌ ਛਪੰਜਾ ਦੀ ਕਹਾਣੀ ਹੋਣੀ ਹੈ।
ਜੀ ਜੀ ਜੀ।
ਮਤਲਬ ਉਸ ਦੇ ਵਿੱਚ ਵੀ ਉਹਨੇ ਦੱਸਣਾ ਚਾਹਿਆ ਵੀ ਮੈਂ ਇੱਕ ਬਹਾਦਰ ਹੀਰੋ ਹਾਂ ਤੇ ਮੈਂ ਇੱਕ ਸੀਨ ਕਰ ਸਕਦਾ।
ਜੀ।
ਲੇਕਿਨ ਕਈ ਵਾਰੀ ਇਹ ਹੁੰਦਾ ਵੀ ਕੋਈ ਕ੍ਰੇਨ 'ਚ ਖਰਾਬੀ ਆ ਗਈ ਜਾਂ ਕੋਈ ਇਹੋ ਜਿਹੀ ਚੀਜ਼ ਆ ਗਈ, ਉਹਦੇ ਵਿੱਚ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ।
ਹੂੰ ਜੀ।
ਪਰ ਚਲੋ ਅੱਛੀ ਗੱਲ ਇਹ ਆ ਵੀ ਉਹਨੂੰ ਬਹੁਤੀ ਚੋਟ, ਅੰਦਰੂਨੀ ਸੱਟ ਜਿਹੜੀ ਹੈ ਨਾ ਉਹ ਨਹੀਂ ਲੱਗੀ, ਕਿਉਂਕਿ ਉਹਦਾ ਸਕੈਨ ਵਗੈਰਾ ਵੀ ਹੋਇਆ ਔਰ ਉਹਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਗਈ ਹੈ।
ਜੀ,
ਸੋ ਇਹੋ ਜਿਹੀਆਂ ਘਟਨਾਵਾਂ ਸਾਡੇ ਵਾਪਰ ਜਾਂਦੀਆਂ ਨੇ। ਪਰ ਇਹਦੇ ਵਿੱਚ ਮੈਨੂੰ ਇਹ ਪਤਾ ਹੈ ਵੀ ਜਿਹੜੇ ਸਿਖਾਂਦਰੂ ਫਾਈਟਰ ਹੁੰਦੇ ਆ ਨਾ, ਉਹ ਜ਼ਿਆਦਾ ਬੈਟਰ ਰਿਜ਼ਲਟ ਦੇ ਸਕਦੇ ਹੁੰਦੇ ਆ।
ਜੀ ਜੀ
ਤੁਸੀਂ ਮਤਲਬ ਕਿਸੇ ਆਪਣੀ ਆਪਣੀ ਜਾਨ ਖਤਰੇ ਵਿੱਚ ਪਾ ਕੇ ਤੁਸੀਂ ਸੀਨ ਕਰਨਾ ਚਾਹੁੰਦੇ ਹੋ, ਤੇ ਇਹ ਦੱਸਣਾ ਚਾਹੁੰਦੇ ਹੋ ਵੀ ਮੈਂ ਆਪਣੇ ਫਾਈਟ ਦੇ ਸੀਨ ਆਪ ਕਰਦਾ ਜਾਂ ਆਪਣੇ ਐਕਸ਼ਨ ਦੇ ਸੀਨ ਆਪ ਕਰਦਾ, ਤਾਂ ਮੇਰੇ ਖਿਆਲ ਦੇ ਵਿੱਚ ਵੀ ਉਹ ਸਾਡੀ ਭੁੱਲ ਹੋਏਗੀ, ਕਿਉਂਕਿ ਜਿਹੜਾ ਕੰਮ ਅਸੀਂ ਇੱਕ ਐਕਟਰ ਨੇ ਕਰਨਾ, ਉਹਨੇ ਐਕਟਿੰਗ ਕਰਨੀ ਹੈ, ਲੇਕਿਨ ਜਿਹੜੀ ਫਾਈਟ ਵਾਲੀ ਗੱਲ ਹੈ, ਕਿਉਂਕਿ ਉਹਦੇ ਵਿੱਚ ਹੀਰੋਇਜ਼ਮ ਨਜ਼ਰ ਆਉਂਦਾ ਹੈ, ਇਸ ਕਰਕੇ ਸਾਡੇ ਕਲਾਕਾਰ ਕਈ ਵਾਰੀ ਚਾਹੁੰਦੇ ਨੇ ਵੀ ਆਪਾਂ ਇੱਦਾਂ ਦਾ ਕੰਮ ਕਰੀਏ।
ਜੀ ਜੀ ਬਿਲਕੁਲ। ਤੇ ਹੁਣ ਜੋ ਤਸਵੀਰਾਂ ਵੀ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਜ਼ੋਰ ਦੇ ਨਾਲ ਕੰਧ ਦੇ ਵਿੱਚ ਟਕਰਾਏ ਨੇ ਤੇ ਉਹਨਾਂ ਨੂੰ ਤੁਰੰਤ ਫਿਰ ਹਸਪੀਟਲ ਲਿਜਾਇਆ ਗਿਆ। ਪਰ ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਤਕਨੀਕੀ ਖਰਾਬੀ ਜੋ ਆਈ ਹੈ, ਪਹਿਲਾਂ ਉਸ ਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ।
ਬਿਲਕੁਲ ਉਹੀ ਨਾ, ਉਹ ਮੇਰਾ ਮਤਲਬ ਆ ਵੀ ਕਿਤੇ ਥੋੜੀ ਜਿਹੀ ਜੇ ਦੋ ਸੈਕਿੰਡ ਦੀ ਵੀ ਭੁੱਲ ਹੋ ਗਈ, ਤੁਸੀਂ ਦੋ ਸੈਕਿੰਡ ਪਹਿਲਾਂ ਪਹੁੰਚ ਗਏ, ਤਾਂ ਇਹਦਾ ਮਤਲਬ ਤੁਸੀਂ ਟਕਰਾਓਗੇ ਟਕਰਾਓਗੇ।
ਜੀ। ਹੂੰ ਜੀ ਬਿਲਕੁਲ।
ਮੇਰਾ ਮਤਲਬ ਆ ਵੀ ਤੁਹਾਡੀ ਟਾਈਮਿੰਗ ਜਿਹੜੀ ਹੈ ਉਹ ਉਹ 'ਚ ਗੜਬੜ ਹੋਈ ਹੈ ਸਾਰਾ ਕੁਛ। ਜੇ ਉਧਰੋਂ ਇੱਕੋ ਹੁਲਾਰੇ ਦੇ ਨਾਲ ਚੱਲਿਆ ਤਾਂ ਉਹ ਬੰਦਾ ਉੱਥੇ ਤੱਕ, ਉਹਨੂੰ ਲੱਗਦਾ ਸੀ ਮੈਂ ਉੱਥੇ ਤੱਕ ਪਹੁੰਚ ਜਾਵਾਂਗਾ ਔਰ ਸੇਫ ਬਚ ਜਾਵਾਂਗਾ, ਲੇਕਿਨ ਉਹ ਅੱਗੇ ਲੰਘ ਜਾਂਦਾ ਤੇ ਔਰ ਟਾਈਮ ਤੋਂ ਤੇ ਉਹ ਟਕਰਾ ਜਾਂਦਾ।
ਜੀ ਜੀ
ਸੋ ਇਹਨੂੰ ਆਪਾਂ ਐਕਸੀਡੈਂਟ ਕਹਿ ਸਕਦੇ ਹਾਂ। ਐਕਸੀਡੈਂਟ ਦੇ ਵਿੱਚ ਆਮ ਤੌਰ ਦੇ ਉੱਤੇ ਹੁੰਦਾ ਵੀ ਉਹ ਬੰਦਾ ਜਿਹੜਾ ਆਪਣੇ ਸਮੇਂ ਨਾਲੋਂ ਖੁੰਝ ਜਾਂਦਾ ਜਾਂ ਪਹਿਲੋਂ ਪਹੁੰਚ ਜਾਂਦਾ ਜਾਂ ਬਾਅਦ ਚ ਪਹੁੰਚਦਾ।
ਜੀ
ਸੋ ਇਹੋ ਜਿਹੀ ਚੀਜ਼ ਹੋਈ ਹੈ ਔਰ ਇਹ ਕਦੇ ਕਦੇ ਵਾਪਰਦਾ ਸ਼ੂਟਿੰਗਸ ਦੇ ਵਿੱਚ।
ਜੀ ਬਿਲਕੁਲ ਜੀ
ਲੇਕਿਨ ਇਹ ਆ ਵੀ ਆਪਣਾ ਹੀਰੋਇਜ਼ਮ ਦਿਖਾਉਣ ਨਾਲੋਂ ਚੰਗੀ ਗੱਲ ਆ ਵੀ ਤੁਸੀਂ ਕਿਸੇ ਫਾਈਟਰ ਦੀ ਮਦਦ ਲੈ ਲਓ।
ਜੀ ਬਿਲਕੁਲ। ਇੱਥੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਜੈ ਰੰਧਾਵਾ ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ, ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰ ਡਾਕਟਰਾਂ ਦੀ ਸਲਾਹ ਹੈ ਕਿ ਕੁਝ ਦਿਨਾਂ ਤੱਕ ਆਰਾਮ ਜਿਹੜਾ ਉਹ ਜੈ ਰੰਧਾਵਾ ਨੂੰ ਕਰਨਾ ਚਾਹੀਦਾ। ਤੇ ਹੁਣ ਅਗਲੀ ਖਬਰ ਦਾ ਅਸੀਂ ਰੁਖ ਕਰਾਂਗੇ ਜੋ ਕਿ ਖੇਡਾਂ ਦੇ ਖੇਤਰ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਵੇਲੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਸੂਬੇ ਭਰ ਦੇ ਵਿੱਚ ਇਕੱਤੀ ਸੌ ਨਵੇਂ ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਜਾਣਗੇ। ਤੇ ਜੇਕਰ ਖੇਡ ਮੈਦਾਨ ਬਣਾਏ ਜਾਣਗੇ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਸ ਦਾ ਕਾਫੀ ਜ਼ਿਆਦਾ ਲਾਭ ਸੂਬੇ ਭਰ ਦੇ ਵਿੱਚ ਹੋਵੇਗਾ। ਤੇ ਇਸ ਬਾਬਤ ਬੇਦੀ ਜੀ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਇਹ ਆ ਵੀ ਭਗਵੰਤ ਮਾਨ ਸਰਕਾਰ ਜਦੋਂ ਦੀ ਆਈ ਆ, ਉਹ ਕੋਸ਼ਿਸ਼ ਕਰ ਰਹੇ ਨੇ ਵੀ ਨਸ਼ਿਆਂ ਨੂੰ ਖਤਮ ਕੀਤਾ ਜਾਵੇ ਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ।
ਜੀ ਜੀ।
ਦੂਜੇ ਪਾਸੇ ਆਪਾਂ ਜਾਣਦੇ ਹਾਂ ਵੀ ਸਾਡੀ ਖੇਡਾਂ ਦੀ ਹਾਲਤ ਕੀ ਆ। ਅਸਲ ਦੇ ਵਿੱਚ ਇਹ ਆ ਵੀ ਜਿੰਨੀਆਂ ਵੀ ਸਾਡੀਆਂ ਖੇਡਾਂ ਨੇ, ਚਾਹੇ ਉਹ ਸਕੂਲ ਲੈਵਲ ਦੀਆਂ ਨੇ, ਚਾਹੇ ਕਾਲਜ ਲੈਵਲ ਦੀਆਂ ਨੇ, ਸਾਡਾ ਬਹੁਤਾ ਧਿਆਨ ਉੱਧਰ ਕਦੇ ਵੀ ਨਹੀਂ ਗਿਆ ਵੀ ਅਸੀਂ ਇਹਨਾਂ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜੋੜ ਸਕੀਏ। ਉਹਦਾ ਮੁੱਖ ਕਾਰਨ ਇਹ ਆ ਵੀ ਖੇਡਾਂ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਉਹ ਨਾਮ ਮਾਤਰ ਨੇ। ਆਮ ਤੌਰ ਦੇ ਉੱਤੇ ਜਿਹੜੇ ਸਟੂਡੈਂਟ, ਜਿਹੜੇ ਵਿਦਿਆਰਥੀ ਖੇਡਾਂ ਖੇਡਦੇ ਨੇ ਜਾਂ ਜਿਹੜੇ ਖੇਡਾਂ 'ਚ ਹਿੱਸਾ ਲੈਂਦੇ ਨੇ, ਸਾਨੂੰ ਉਹਨਾਂ ਕੋਲ ਪਤਾ ਲੱਗਦਾ ਰਹਿੰਦਾ ਵੀ ਉਹ ਹਮੇਸ਼ਾ ਇਸ ਗੱਲ 'ਤੇ ਇਤਰਾਜ਼ ਕਰਦੇ ਨੇ ਵੀ ਜਿਹੜੀ ਸਹੂਲਤ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਉਹਦੇ ਵਿੱਚ ਚਾਹੇ ਤੁਹਾਡੇ ਰਹਿਣ ਸਹਿਣ ਦੀ ਹੋਵੇ, ਤੁਹਾਡੇ ਚਾਹੇ ਤੁਹਾਡੇ ਖੇਡਾਂ ਦੇ ਸਮਾਨ ਦੀ ਹੋਵੇ, ਚਾਹੇ ਤੁਹਾਡੀ ਖੁਰਾਕ ਦੀ ਹੋਵੇ, ਤੁਹਾਨੂੰ ਡਾਈਟ ਕੀ ਦਿੱਤੀ ਜਾ ਰਹੀ ਹੈ, ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਇਗਨੋਰ ਹੁੰਦੀਆਂ ਜਾ ਰਹੀਆਂ ਨੇ।
ਜੀ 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 ਜੀ।
ਬਹੁਤੀ ਜਗ੍ਹਾ ਦੇ ਉੱਤੇ ਇਹ ਵੀ ਹੁੰਦਾ ਵੀ ਤੁਹਾਨੂੰ ਪਿੱਛੋਂ ਤਾਂ ਸਾਰਾ ਕੁਝ ਆ ਰਿਹਾ ਹੁੰਦਾ, ਲੇਕਿਨ ਅੱਗੇ ਉਹਨਾਂ ਖਿਡਾਰੀਆਂ ਤੱਕ ਨਹੀਂ ਪਹੁੰਚਦਾ। ਸੋ ਇਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਜ਼ਰੂਰੀ ਨੇ ਔਰ ਭਗਵੰਤ ਮਾਨ ਸਰਕਾਰ ਨੇ ਪਿੱਛੇ ਜਿਹੇ ਵੀ ਕੁਝ ਯਤਨ ਕੀਤੇ ਨੇ, ਕੁਝ ਉਹਨਾਂ ਨੇ ਖੇਡਾਂ ਖੁੱਡਾਂ ਕਰਵਾਈਆਂ ਵੀ ਨੇ, ਲੇਕਿਨ ਇਹ ਕਹਿੰਦੇ ਜੀ ਗਿਆਰਾਂ ਸੌ ਜਿਹੜੇ ਖੇਡ ਮੈਦਾਨ ਜਿਹੜੇ ਆ ਬਣਾਏ ਜਾਣਗੇ।
ਜੀ।
ਮੇਰੇ ਹਿਸਾਬ ਦੇ ਨਾਲ ਵੀ ਖੇਡ ਮੈਦਾਨਾਂ ਦੀ ਕਮੀ ਨਹੀਂ ਹੈਗੀ, ਖੇਡ ਮੈਦਾਨ ਖੇਡ ਮੈਦਾਨ ਬਹੁਤ ਨੇ ਪੰਜਾਬ ਕੋਲ।
ਹੂੰ।
ਅਸਲ ਦੇ ਵਿੱਚ ਇਹ ਆ ਵੀ ਉਹ ਖੇਡ ਦੀਆਂ ਸਹੂਲਤਾਂ ਜਿਹੜੀਆਂ ਨੇ ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਜੀ। ਜੀ।
ਤੁਸੀਂ ਹੁਣ ਗਿਆਰਾਂ ਸੌ ਖੇਡ ਮੈਦਾਨ ਜਿਹੜੇ ਬਣਾ ਲਓ, ਠੀਕ ਹੈ, ਸਕੂਲਾਂ ਦੇ ਨਾਲ ਕਈਆਂ ਦੇ ਨਾਲ ਮੈਦਾਨ ਨਹੀਂ ਹੈਗੇ, ਲੇਕਿਨ ਜਿਹੜੇ ਆਲਰੇਡੀ ਬਹੁਤ ਸਾਰੇ ਉੱਥੇ ਪਲੇਇੰਗ ਗਰਾਊਂਡਸ ਨੇ, ਹੋਰ ਚੀਜ਼ਾਂ ਨੇ, ਉੱਥੇ ਤੁਸੀਂ ਸਹੂਲਤਾਂ ਜਿਹੜੀਆਂ ਸਾਡੇ ਸਪੋਰਟਸ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਉਹ ਉਹ ਜ਼ਰੂਰੀ ਨੇ। ਉਹਦੇ ਵਿੱਚ ਕੀ ਹੈ ਵੀ ਉਹਦੇ ਵਿੱਚ ਤੁਸੀਂ ਫੰਡਸ ਰੱਖੋ ਆਪਣੇ ਵੱਖਰੇ ਵੱਖਰੇ ਵੀ ਜਿਹੜੇ ਅਸੀਂ ਸਟੂਡੈਂਟਸ ਜਿਹੜੀਆਂ ਨੇ ਖੇਡਾਂ ਖੇਡ ਰਹੇ ਨੇ ਉਹਨਾਂ ਨੂੰ ਅਸੀਂ ਕੀ ਕੁਛ ਦੇਣਾ, ਔਰ ਜੇ ਤੁਸੀਂ ਉਹਨਾਂ ਦੀ ਸਿਹਤ ਦਾ ਧਿਆਨ ਨਹੀਂ ਰੱਖੋਗੇ ਤਾਂ ਉਹ ਵਿਦਿਆਰਥੀ ਨਹੀਂ ਖੇਡ ਸਕਣਗੇ।
ਜੀ।
ਹੁਣ ਇਹ ਇਹਨਾਂ ਨੇ ਮੁੱਢਲੀ ਜਿਹੜੀ ਗੱਲ ਫੜੀ ਆ ਉਹ ਇਹ ਆ ਵੀ ਆਪਾਂ ਪਹਿਲਾਂ ਇਹਨਾਂ ਨੂੰ ਖੇਡ ਮੈਦਾਨ ਦੇਈਏ ਤਾਂ ਕਿ ਮੈਦਾਨਾਂ ਵਿੱਚ ਜਾ ਕੇ ਖੇਡ ਸਕਣ। ਸੋ ਚੰਗੀ ਗੱਲ ਹੈ ਜੇ ਉਹਨਾਂ ਨੇ ਗਿਆਰਾਂ ਸੌ ਮਤਲਬ ਖੇਡ ਮੈਦਾਨ ਜਿਹੜੇ ਹੋਰ ਬਣਾਉਣ ਦੀ ਉਹਨਾਂ ਨੇ ਗੱਲ ਕੀਤੀ ਆ, ਹਾਲਾਂਕਿ ਬਹੁਤ ਸਾਰੇ ਖੇਡ ਮੈਦਾਨ ਨੇ, ਲੇਕਿਨ ਖੇਡ ਮੈਦਾਨ ਦੇਣ ਨਾਲ ਤੁਹਾਡੀ ਜਿਹੜੀ ਨਾ ਬਾਕੀ ਦੀਆਂ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ। ਬਾਕੀ ਦੀਆਂ ਸਮੱਸਿਆਵਾਂ ਵੱਲ ਵੀ ਤੁਹਾਨੂੰ ਓਨਾ ਹੀ ਧਿਆਨ ਦੇਣਾ ਪਊਗਾ ਜਿੰਨਾ ਕਿ ਤੁਸੀਂ ਖੇਡ ਮੈਦਾਨਾਂ ਵੱਲ ਧਿਆਨ ਦੇ ਰਹੇ ਹੋ। ਇਹਨਾਂ ਖੇਡ ਮੈਦਾਨਾਂ ਦਾ ਰੱਖ ਰਖਾਓ ਜੇ ਉਹ ਹੈ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਖੇਡ ਮੈਦਾਨ ਜਿਹੜੇ ਨੇ ਨਾ ਉਹ ਜਿਹੜੇ ਸਾਡੇ ਪਬਲਿਕ ਫੰਕਸ਼ਨ ਹੁੰਦੇ ਨੇ ਉਹਨਾਂ ਲਈ ਵਰਤੇ ਜਾਂਦੇ ਨੇ ਔਰ ਉਹ ਖਰਾਬ ਕੀਤੇ ਜਾਂਦੇ ਨੇ, ਮਤਲਬ ਉਹਨਾਂ ਦੇ ਜਿਹੜੀ ਜਿਹੜੀ ਘਾਹ ਆ ਥੱਲੇ, ਜਿਹੜੀ ਹੋਰ ਚੀਜ਼ਾਂ ਵਿਛਾਈਆਂ ਗਈਆਂ ਨੇ, ਜਿਹੜੇ ਟਰਫ ਵਾਲੇ ਮੈਦਾਨ ਨੇ, ਹੋਰ ਦੂਸਰੇ ਨੇ, ਉਹ ਉਹ ਚੀਜ਼ਾਂ ਜਿਹੜੀਆਂ ਨੇ ਖਰਾਬ ਹੋ ਰਹੀਆਂ ਨੇ।
ਜੀ। ਜੀ ਜੀ। ਜੀ ਜੀ।
ਸੋ ਸਭ ਤੋਂ ਪਹਿਲਾਂ ਤੇ ਇਹ ਆ ਵੀ ਤੁਸੀਂ ਮੈਦਾਨ ਜੇ ਦੇਣੇ ਆ ਤਾਂ ਉਹਨਾਂ ਦੀ ਸਾਂਭ ਸੰਭਾਲ ਕਰਨੀ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਜੀ ਬਿਲਕੁਲ। ਤੇ ਨਾਲ ਹੀ ਨਾਲ ਇੱਥੇ ਕੁਝ ਕੁ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇਹ ਇੱਕ ਵੱਡਾ ਉਪਾਅ ਹੈ ਕਿ ਸੱਚਮੁੱਚ ਇਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਉਹ ਖੇਡਾਂ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਜਾਣਗੇ?
ਨਹੀਂ, ਦੇਖੋ, ਇਹ ਇਹ ਆਪਣੇ ਸਿਰਫ ਆਪਣੇ ਮਨ ਦੇ ਵਿੱਚ ਇਹ ਇੱਕ ਭਰਮ ਇਹੋ ਜਿਹਾ ਪਾਲਿਆ ਹੋਇਆ ਅਸੀਂ ਸਾਰਿਆਂ ਨੇ ਵੀ ਜੇ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਪ੍ਰੇਰਾਂਗੇ ਤਾਂ ਉਹ ਨਸ਼ਿਆਂ ਵੱਲ ਨਹੀਂ ਜਾਣਗੇ।
ਜੀ।
ਇਹ ਕੋਈ ਕਾਰਨ ਨਹੀਂ ਹੈਗਾ। ਤੁਸੀਂ ਇਹ ਦੇਖੋ, ਇਸ ਵੇਲੇ ਜਿੰਨੇ ਜਿੰਨੇ ਡਰੱਗ ਸਮਗਲਰ ਫੜੇ ਗਏ ਨੇ ਉਹ ਸਾਰੇ ਖੇਡਾਂ ਵਿੱਚੋਂ ਫੜੇ ਗਏ ਨੇ, ਵੱਡੇ ਵੱਡੇ ਫੜੇ ਗਏ ਨੇ।
ਜੀ ਬਿਲਕੁਲ। ਜੀ।
ਮੇਰਾ ਮਤਲਬ ਆ ਵੀ ਕਈ ਵਾਰੀ ਅਸੀਂ ਖੇਡਾਂ ਨੂੰ ਹੀ ਨਸ਼ੇ ਦਾ ਜ਼ਰੀਆ ਬਣਾ ਲੈਂਦੇ ਹਾਂ।
ਜੀ।
ਸਾਡੇ ਤਾਂ ਜਿਹੜੀ ਆ ਨਸ਼ਿਆਂ ਦੀ ਸਮਗਲਿੰਗ ਹੈ ਉਹ ਸਾਡੇ ਵੱਡੇ ਵੱਡੇ ਖੇਡਾਂ ਦੇ ਧੁਰੰਦਰ ਦੇ ਧੁਰੰਦਰ ਜਿਹੜੇ ਵੱਡੇ ਵੱਡੇ ਨੇ ਉਹਨਾਂ ਦੇ ਹੱਥੋਂ ਹੋ ਰਹੀ ਹੈ।
ਜੀ।
ਇਹ ਗੱਲ ਨਹੀਂ ਹੈਗੀ ਵੀ ਤੁਸੀਂ ਜੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਓਗੇ ਤਾਂ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ।
ਸਭ ਤੋਂ ਵੱਡਾ ਕਾਰਨ ਹੈ ਵੀ ਜਿਹੜਾ ਸਟੂਡੈਂਟ ਹੈ, ਜਿਹੜਾ ਵਿਦਿਆਰਥੀ ਹੈ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਸਹੀ ਦਿਸ਼ਾ ਦੇਣ ਦੀ ਗੱਲ ਹੈ। ਸਹੀ ਦਿਸ਼ਾ ਦੇਣ ਦੀ ਗੱਲ ਇਹ ਆ ਵੀ ਉਹਨਾਂ ਦੀ ਪ੍ਰੋਪਰ ਪੜ੍ਹਾਈ, ਉਹਨਾਂ ਨੂੰ ਪ੍ਰੋਪਰ ਖੇਡ ਵਾਲੀ ਖੇਡ ਦੇ ਵਿੱਚ ਸ਼ਾਮਲ ਕਰਨਾ ਔਰ ਉਹਨਾਂ ਨੂੰ ਖੇਡ ਦੇ ਵਿੱਚੋਂ ਜਿਹੜੀ ਸਹੂਲਤ ਮਿਲਦੀ ਆ, ਸਭ ਤੋਂ ਵੱਡੀ ਸਹੂਲਤ ਇਹ ਆ ਵੀ ਖੇਡਾਂ ਵਾਲੇ ਪਾਸੇ ਬੱਚੇ ਜਾਂਦੇ ਨੇ, ਉਹ ਕਹਿੰਦੇ ਆ ਵੀ ਜੇ ਅਸੀਂ ਅੱਛਾ ਖੇਡਾਂਗੇ ਤਾਂ ਕੱਲ੍ਹ ਨੂੰ ਸਾਨੂੰ ਸਾਡਾ ਭਵਿੱਖ ਅੱਛਾ ਹੋਏਗਾ, ਸਾਨੂੰ ਕੈਰੀਅਰ ਅੱਛਾ ਮਿਲੇਗਾ। ਲੇਕਿਨ ਇੱਥੇ ਕੀ ਹੈ ਵੀ ਉਹ ਜਿਹੜਾ ਸਾਡਾ ਖਿਡਾਰੀ ਹੈ ਨਾ, ਉਹ ਆਪਣੇ ਕੈਰੀਅਰ ਤੱਕ ਪਹੁੰਚਦਾ ਪਹੁੰਚਦਾ ਥੱਕ ਜਾਂਦਾ।
ਜੀ।
ਉਹ ਸੋਚਦਾ ਮੈਂ ਹੁਣ ਕਿੱਧਰ ਜਾਵਾਂ, ਕਿਉਂਕਿ ਬਹੁਤ ਸਾਰੇ ਅਸੀਂ ਸਾਡੀ ਮੌਜੂਦਾ ਸਰਕਾਰ ਵੀ ਇਸ ਵੇਲੇ, ਸਾਰੀਆਂ ਸਰਕਾਰਾਂ ਜਿਹੜੀਆਂ ਨੇ ਬੜੇ ਬੜੇ ਵੱਡੇ ਵਾਅਦੇ ਕਰਦੀਆਂ ਨੇ ਵੀ ਅਸੀਂ ਆਪਣੇ ਜਿਹੜੇ ਖੇਡਣ ਵਾਲੇ ਖਿਡਾਰੀ ਨੇ, ਜਿਹੜੇ ਅੱਛੇ ਨੇ, ਉਹਨਾਂ ਨੂੰ ਅਸੀਂ ਨੌਕਰੀਆਂ ਦਾ ਪ੍ਰਬੰਧ ਕਰਕੇ ਦੇ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ।
ਜੀ
ਸਾਨੂੰ ਇਸ ਸਰਕਾਰ ਤੋਂ ਵੀ ਸੁਣਨ ਲਈ ਮਿਲਦਾ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ, ਪਰ ਉਹ ਨਤੀਜਾ ਕੁਛ ਨਹੀਂ ਨਿਕਲਦਾ। ਹੁਣ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਵੱਡੇ ਵੱਡੇ ਇਸ਼ਤਿਹਾਰ ਛਪਵਾ ਕੇ ਉਹ ਲੋਕਾਂ ਨੂੰ ਦੱਸਦੀ ਆ ਵੀ ਅਸੀਂ ਇੰਨੇ ਇੰਨੇ ਕੁ ਲੋਕਾਂ ਨੂੰ ਨੌਕਰੀ ਦੇ ਦਿੱਤੀ ਹੈ। ਲੇਕਿਨ ਸਿਰਫ ਇਹ ਨਹੀਂ ਹੈਗਾ ਵੀ ਤੁਸੀਂ ਨਿਯੁਕਤੀ ਪੱਤਰ ਉਹਨਾਂ ਦੇ ਹੱਥਾਂ 'ਚ ਫੜਾ ਦਿੰਦੇ ਹੋ, ਲੇਕਿਨ ਉਹਨਾਂ ਨੂੰ ਮੁੜ ਕੇ ਜੁਆਇਨਿੰਗ ਨਹੀਂ ਕਰਾਉਂਦੇ।
ਜੀ।
ਸਪੋਰਟਸ ਵਾਲੇ ਜਿਹੜੇ ਨੇ ਨਾ, ਸਪੋਰਟਸ ਦਾ ਜੇ ਉਹਨਾਂ ਨੇ ਇਹ ਸੋਚਿਆ ਵੀ ਨਸ਼ਿਆਂ ਵਾਲੇ ਪਾਸਿਓਂ ਅਸੀਂ ਹਟਾਉਣਾ, ਤਾਂ ਫਿਰ ਤੁਹਾਨੂੰ ਉਹਦੀਆਂ ਸਮੁੱਚੀਆਂ ਸਹੂਲਤਾਂ ਪੈਦਾ ਕਰਨੀਆਂ ਪੈਣਗੀਆਂ, ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਉਤਸ਼ਾਹਤ ਕਰਨਾ ਪਊਗਾ ਖਿਡਾਰੀਆਂ ਨੂੰ, ਔਰ ਉਹਨਾਂ ਨੂੰ ਲਗਾਤਾਰ ਉਹਨਾਂ ਦੀ ਲਗਨ ਬਣੀ ਰਹੇ। ਲਗਨ ਤਾਂ ਹੀ ਬਣਦੀ ਆ ਵੀ ਉਹਨਾਂ ਨੂੰ ਅੱਛੀ ਯੂਨੀਫਾਰਮ ਦਿੱਤੀ ਗਈ ਆ, ਉਹਨਾਂ ਨੂੰ ਅੱਛਾ ਖੇਡਣ ਦਾ ਸਮਾਨ ਦਿੱਤਾ ਗਿਆ, ਉਹਨਾਂ ਨੂੰ ਅੱਛਾ ਖਾਣ ਪੀਣ ਮਿਲ ਰਿਹਾ ਹੈ।
ਜੀ।
ਲੇਕਿਨ ਜੇ ਉਹ ਚੀਜ਼ਾਂ ਨਹੀਂ ਮਿਲਦੀਆਂ ਤਾਂ ਫਿਰ ਇਹਦਾ ਮਤਲਬ ਆ ਵੀ ਤੁਸੀਂ ਉਹ ਜਿਹੜੀ ਸਹੂਲਤਾਂ ਦੇਣ ਦੀ ਗੱਲ ਕਰਦੇ ਹੋ, ਉਸ ਤੋਂ ਬਹੁਤ ਪਿੱਛੇ ਰਹਿ ਜਾਂਦੇ ਹੋ।
ਜੀ।
ਸੋ ਇਹ ਇੱਕ ਇਨਫਰਾਸਟ੍ਰਕਚਰ ਜ਼ਰੂਰ ਹੈ ਵੀ ਤੁਸੀਂ ਮੈਦਾਨ ਬਣਾ ਰਹੇ ਹੋ ਖੇਡਣ ਵਾਸਤੇ ਤਾਂ ਕਿ ਖਿਡਾਰੀ ਸ਼ੁਰੂ ਹੋ ਸਕਣ ਆਪਣੇ, ਉਹਨਾਂ ਨੂੰ ਮੈਦਾਨ ਦੀ ਕੋਈ ਕਿੱਲਤ ਨਾ ਆਵੇ ਖੇਡਣ ਵਾਸਤੇ। ਉਹ ਤਾਂ ਠੀਕ ਹੈ, ਸ਼ੁਰੂ ਸ਼ੁਰੂ ਸ਼ੁਰੂਆਤ ਤਾਂ ਹੋ ਗਈ, ਲੇਕਿਨ ਇਸ ਨੂੰ ਅੱਗੇ ਤੱਕ ਵੀ ਲੈ ਕੇ ਜਾਣਾ ਹੁੰਦਾ।
ਜੀ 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 ਬਿਲਕੁਲ, ਸਰਕਾਰ ਹੁਣ ਇਸ ਨੂੰ ਅੱਗੇ ਤੱਕ ਵੀ ਲੈ ਕੇ ਜਾਵੇ ਤਾਂ ਹੀ ਜਿਹੜਾ ਹੈ ਉਹ ਨੌਜਵਾਨਾਂ ਦੇ ਲਈ ਸਹੀ ਰਹੇਗਾ।
ਜੀ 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 ਬਿਲਕੁਲ
ਤੇ ਹੁਣ ਅਗਲੀ ਖਬਰ ਦਾ ਰੁਖ ਕਰਾਂਗੇ ਤੇ ਪੰਜਾਬ ਭਰ ਦੇ ਵਿੱਚ ਬੀਤੇ ਦਿਨ ਗਣਤੰਤਰ ਦਿਵਸ ਸਮਾਗਮ ਕਰਵਾਏ ਗਏ ਨੇ, ਪਰ ਉਹਨਾਂ ਸਮਾਗਮਾਂ ਦੇ ਵਿੱਚ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਦੇ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਪਰਿਵਾਰਾਂ ਦਾ ਕਹਿਣਾ ਹੈ ਕਿ ਸਾਨੂੰ ਅਕਸਰ ਸਨਮਾਨ ਦੇ ਦਿੱਤਾ ਜਾਂਦਾ ਹੈ, ਪਰ ਅਸੀਂ ਹੱਕਦਾਰ ਸਨਮਾਨ ਦੇ, ਸਾਨੂੰ ਸਨਮਾਨ ਦਿਓ।
ਬਿਲਕੁਲ ਠੀਕ ਹੈ ਜੀ। ਛੱਬੀ ਜਨਵਰੀ ਜਿਹੜੀ ਲੰਘ ਕੇ ਗਈ ਆ, ਉੱਥੇ ਮਤਲਬ ਇਹ ਜਿਹੜੇ ਸਾਡੇ ਸੁਤੰਤਰਤਾ ਸੰਗਰਾਮੀ ਹੋਏ ਨੇ, ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ, ਉਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਬੁਲਾਇਆ ਜਾਂਦਾ।
ਜੀ,
ਪੰਦਰਾਂ ਅਗਸਤ ਵੇਲੇ ਬੁਲਾਇਆ ਜਾਂਦਾ, ਛੱਬੀ ਜਨਵਰੀ ਵੇਲੇ ਵੀ ਬੁਲਾਇਆ ਜਾਂਦਾ, ਔਰ ਉਹਨਾਂ ਨੂੰ ਉੱਥੇ ਕੁਰਸੀਆਂ ਤੇ ਬਿਠਾਇਆ ਜਾਂਦਾ, ਉਹਨਾਂ ਦਾ ਮਤਲਬ ਸਨਮਾਨ ਕੀ ਕੀਤਾ ਜਾਂਦਾ, ਉਹਨਾਂ ਨੂੰ ਇੱਕ ਅੱਧਾ ਡੱਬਾ ਦਿੱਤਾ ਜਾਂਦਾ ਜਾਂ ਉਹਨਾਂ ਦੇ ਗਲ ਦੇ ਵਿੱਚ ਇੱਕ ਅੱਧੀ ਸ਼ਾਲ ਪਾ ਦਿੱਤੀ ਜਾਂਦੀ ਆ ਤੇ ਉਹਨਾਂ ਦਾ ਸਨਮਾਨ ਕਰਕੇ ਉਹਨਾਂ ਨੂੰ ਤੋਰ ਦਿੱਤਾ ਜਾਂਦਾ ਹੈ।
ਜੀ
ਅਸਲ ਦੇ ਵਿੱਚ ਜਿਹੜੇ ਸਾਡੇ ਸੁਤੰਤਰਤਾ ਸੰਗਰਾਮੀ ਹੋਏ ਨੇ, ਉਹਨਾਂ ਦੀ ਇਸ ਵੇਲੇ ਚੌਥੀ ਪੀੜ੍ਹੀ ਚੱਲ ਰਹੀ ਹੈ।
ਹੂੰ
ਸੰਤਾਲੀ ਤੋਂ ਬਾਅਦ ਜਿਹੜੇ ਸੰਤਾਲੀ ਦੇ ਆਜ਼ਾਦੀ ਵਿੱਚ ਹਿੱਸਾ ਲਿਆ, ਉਹਨਾਂ ਦੇ ਇਸ ਵੇਲੇ ਚੌਥੀ ਪੀੜ੍ਹੀ ਚੱਲ ਰਹੀ ਹੈ।
ਜੀ ਜੀ
ਔਰ ਇਹ ਚੰਗੀ ਗੱਲ ਹੈ ਵੀ ਸਾਡੇ ਜਿਹੜੇ ਦੇਸ਼ ਦੇ ਜਿਹੜੇ ਚਲਾ ਰਹੇ ਨੇ ਲੋਕ, ਉਹ ਉਹਨਾਂ ਦਾ ਹੁਣ ਤੱਕ ਸਨਮਾਨ ਕਰ ਰਹੇ ਆ, ਉਹਨਾਂ ਦਾ ਆਦਰ ਕਰਦੇ ਆ ਵੀ ਉਹੋ ਜਿਹੇ ਸਮਾਗਮਾਂ ਉੱਤੇ ਉਹਨਾਂ ਨੂੰ ਹਮੇਸ਼ਾ ਬੁਲਾਉਂਦੇ ਆ।
ਜੀ।
ਪਰ ਅਸਲ ਦੇ ਵਿੱਚ ਇਹ ਕਾਫੀ ਨਹੀਂ। ਇਹ ਜਿਹੜੇ ਸੁਤੰਤਰਤਾ ਸੰਗਰਾਮੀ ਨੇ, ਉਹਨਾਂ ਦੀ ਜਿਹੜੀ ਚੌਥੀ ਪੀੜ੍ਹੀ ਹੈ, ਉਹਨਾਂ ਦਾ ਕਹਿਣਾ ਇਹ ਹੈ ਵੀ ਤੁਸੀਂ ਸਾਡੀ ਜਿਹੜੀ ਚੌਥੀ ਪੀੜ੍ਹੀ ਹੈ, ਇਹਨਾਂ ਦੇ ਇਹਨਾਂ ਨੂੰ ਵੀ ਤੁਸੀਂ ਸਹੂਲਤਾਂ ਦਿਓ, ਸਹੂਲਤ ਦਿਓ ਵੀ ਇਹਨਾਂ ਦੇ ਦਾਦੇ ਪੜਦਾਦੇ ਜਿਹੜੇ ਸੀਗੇ ਉਹਨਾਂ ਨੇ ਸੰਗਰਾਮ ਲੜਿਆ ਸੀਗਾ, ਉਹਨਾਂ ਨੂੰ ਨੌਕਰੀ ਦੇ ਵਿੱਚ ਸਹੂਲਤਾਂ ਦਿਓ, ਉਹਨਾਂ ਨੂੰ ਹੋਰ ਚੀਜ਼ਾਂ ਵਿੱਚ ਸਹੂਲਤਾਂ ਦਿਓ।
ਜੀ। ਹੂੰ
ਸਿਰਫ ਇਹ ਨਹੀਂ ਵੀ ਤੁਸੀਂ ਉਹਨਾਂ ਨੂੰ ਇਸ ਸਮਾਗਮ ਤੇ ਬੁਲਾਇਆ ਬੁਲਾ ਲਿਆ ਤੇ ਕੁਰਸੀਆਂ ਤੇ ਬਿਠਾ ਦਿੱਤਾ, ਉਹਨਾਂ ਨੂੰ ਡੱਬੇ ਮਠਿਆਈ ਦੇ ਦੇ ਦਿੱਤੇ ਤੇ ਨਾਲ ਉਹਨਾਂ ਦੇ ਗਲ 'ਚ ਸ਼ਾਲ ਪਾ ਦਿੱਤੀ ਤੇ ਉਹਨਾਂ ਨੂੰ ਘਰ ਨੂੰ ਤੋਰ ਲਿਆ।
ਜੀ। ਹੂੰ ਜੀ ਜੀ
ਉਹਨਾਂ ਨੂੰ ਮਤਲਬ ਇਹ ਆ ਵੀ ਤੁਸੀਂ ਸਮਾਨ ਨਹੀਂ ਚਾਹੀਦਾ ਸਾਨੂੰ, ਇਹ ਚੀਜ਼ਾਂ ਖਾਣ ਪੀਣ ਵਾਲੀਆਂ ਨਹੀਂ ਚਾਹੀਦੀਆਂ। ਸਾਨੂੰ ਅਸਲ ਦੇ ਵਿੱਚ ਕੀ ਚਾਹੀਦਾ? ਸਾਨੂੰ ਮਤਲਬ ਜਿਹੜਾ ਸਾਡਾ ਹੱਕ ਹੈ ਬਣਦਾ, ਉਹ ਸਾਨੂੰ ਮਿਲਣਾ ਚਾਹੀਦਾ। ਸੋ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ। ਉਹਨਾਂ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਨੇ ਵੀ ਤੁਸੀਂ ਇਹਨਾਂ ਇਹਨਾਂ ਪਰਿਵਾਰਾਂ ਨੂੰ ਜਿਹੜੀਆਂ ਨੇ ਕੋਈ ਸਰਕਾਰੀ ਸਹੂਲਤਾਂ ਮਿਲ ਮਿਲਦੀਆਂ ਰਹਿਣ, ਨੌਕਰੀਆਂ ਵਿੱਚ ਵੀ, ਹੋਰ ਜਗ੍ਹਾ ਦੇ ਉੱਤੇ ਵੀ, ਵੀ ਜੇ ਤੁਹਾਨੂੰ ਕੋਈ ਪਰਮਿਟ ਚਾਹੀਦਾ ਹੈ, ਜੇ ਤੁਸੀਂ ਕੋਈ ਆਪਣਾ ਕਾਰੋਬਾਰ ਖੋਲ੍ਹਣਾ ਚਾਹੁੰਦੇ ਹੋ, ਉਹਦੇ ਵਿੱਚ ਵੀ ਤੁਹਾਡਾ ਹੱਕ ਬਣਦਾ ਹੈ ਵੀ ਸਰਕਾਰ ਜਿਹੜੀ ਹੈ ਉਹ ਉਸ ਹੱਕ ਨੂੰ ਪੂਰਾ ਕਰੇ ਵੀ ਸਾਡੇ ਦਾਦੇ ਪੜਦਾਦਿਆਂ ਨੇ ਸੰਗਰਾਮ 'ਚ ਹਿੱਸਾ ਲਿਆ ਸੀ ਤਾਂ ਸਾਨੂੰ ਵੀ ਉਹਦਾ ਕੋਈ ਨਾ ਕੋਈ ਜਿਹੜਾ ਫਲ ਆ ਉਹ ਮਿਲਣਾ ਚਾਹੀਦਾ ਹੈ। ਤੇ ਇਹ ਇਹ ਚੀਜ਼ਾਂ ਨੂੰ ਰੱਖ ਕੇ ਉਹਨਾਂ ਨੇ ਜਿਹੜਾ ਕੱਲ੍ਹ ਸਾਡੇ ਸਮਾਗਮ ਹੋਇਆ ਛੱਬੀ ਜਨਵਰੀ ਨੂੰ, ਉਹਦੇ ਵਿੱਚ ਉਹਨਾਂ ਨੇ ਸਿਰਫ ਉੱਥੇ ਝੰਡਾ ਲਹਿਰਾਉਣ ਦੀ ਰਸਮ ਤੱਕ ਉਹ ਬੈਠੇ ਰਹੇ ਨੇ, ਬਾਅਦ ਵਿੱਚ ਉਹ ਉੱਠ ਕੇ ਚਲੇ ਗਏ ਉੱਥੋਂ।
ਜੀ। ਜੀ। ਹੂੰ ਜੀ ਜੀ
ਸੋ ਮੇਰਾ ਮਤਲਬ ਹੈ ਵੀ ਉਹਨਾਂ ਨੇ ਇੱਕ ਰੋਸ ਪ੍ਰਗਟ ਕੀਤਾ ਹੈ ਸਰਕਾਰ ਅੱਗੇ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਗਿਆ ਜਾਣਾ ਮੰਨਿਆ ਜਾਣਾ ਚਾਹੀਦਾ ਔਰ ਸਾਡੇ ਪਰਿਵਾਰ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ
ਜੀ। ਤੇ ਸਾਡੇ ਦੇਸ਼ ਨੂੰ ਆਜ਼ਾਦ ਹੋਇਆ ਕਈ ਸਾਲ ਹੋ ਚੁੱਕੇ ਨੇ, ਤੇ ਇਹਨਾਂ ਸਾਲਾਂ ਦੌਰਾਨ ਜਦ ਵੀ ਕਦੀ ਸਮਾਗਮ ਕਰਵਾਏ ਜਾਂਦੇ ਨੇ, ਚਾਹੇ ਉਹ ਪੰਦਰਾਂ ਅਗਸਤ ਦਾ ਹੋਵੇ, ਛੱਬੀ ਜਨਵਰੀ ਦਾ ਹੋਵੇ, ਤੇ ਕੀ ਇਹਨਾਂ ਨੂੰ ਸਰਕਾਰੀ ਸਨਮਾਨ ਪਰਿਵਾਰਾਂ ਨੂੰ ਦਿੱਤਾ ਜਾਂਦਾ ਸੀ ਪਹਿਲੇ ਕਦੇ?
ਨੇ। ਜੀ। ਨਹੀਂ, ਇਸ ਤਰ੍ਹਾਂ ਦਿੱਤਾ ਜਾਂਦਾ, ਇਹ ਇਸ ਇਸੇ ਢੰਗ ਨਾਲ ਸਨਮਾਨ ਦਿੱਤਾ ਜਾਂਦਾ, ਲੇਕਿਨ ਜਿਹੜੀ ਉਹਨਾਂ ਦੀ ਅਗਲੀ ਪੀੜ੍ਹੀ ਆਈ ਆ ਜਾਂ ਉਸ ਤੋਂ ਤੀਜੀ ਪੀੜ੍ਹੀ ਵੀ ਆਈ ਆ, ਤਾਂ ਮੇਰਾ ਖਿਆਲ ਆ ਵੀ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਆ ਜਾਂ ਉਹਨਾਂ ਨੂੰ ਕੋਈ ਪੈਨਸ਼ਨ ਲੱਗੀ ਹੋਈ ਆ, ਉਹ ਲੈ ਰਹੇ ਨੇ।
ਜੀ। ਜੀ ਜੀ
ਲੇਕਿਨ ਉਹ ਉਹ ਕਹਿੰਦੇ ਨੇ ਭਾਵੇਂ ਸਾਡੀ ਚੌਥੀ ਪੀੜ੍ਹੀ ਆ ਗਈ, ਚੌਥੀ ਪੀੜ੍ਹੀ ਨੂੰ ਵੀ ਸਾਨੂੰ ਸਹੂਲਤਾਂ ਜਿਹੜੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ, ਮਤਲਬ ਸਾਡੇ ਆਪਣੇ ਬਾਪ ਨੂੰ।
ਜੀ ਠੀਕ ਜੀ ਜੀ। ਤੇ ਹੁਣ ਸਮਾਂ ਇੱਕ ਕਮਰਸ਼ੀਅਲ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੋਵਾਂਗੇ।